ਆਸਾ ਮਹੱਲਾ ਪੰਜਵਾਂ ਹਰਖ ਸੋਗ ਬੈਰਾਗ ਆਨੰਦੀ ਖੇਲ ਰੀ ਦਿਖਾਯੋ ਰਹਾਓ ਖਿਨਹੁ ਪੈ ਨਿਰ ਪੈ ਖਿਨਹੁ ਖਿਨਹੁ ਉਠਤਾਯੋ ਖਿਨਹੁ ਰਸ ਭੋਗਨ ਖਿਨਹੁ ਖਿਨਹੁ ਤਜ ਜਾਯੋ ਖਿਨਹੁ ਜੋਗ ਤਾਪ ਬਹੁ ਪੂਜਾ ਖਿਨਹੁ ਪਰਮਾਯੋ ਖਿਨਹੁ ਕਿਰਪਾ ਸਾਧੂ ਸੰਗ ਨਾਨਕ ਹਰ ਰੰਗ ਲਾਇਓ ਰਾਗ ਆਸਾ ਮਹੱਲਾ ਪੰਜਵਾਂ ਘਰ 7ਵਾਂ ਆਸਾਵਰੀ ਇੱਕ ਓੰਕਾਰ ਸਤਗੁਰ ਪ੍ਰਸਾਦ ਗੋਬਿੰਦ ਗੋਬਿੰਦ ਕਰ ਹਾਂ ਹਰ ਹਰ ਮਨ ਪਿਆਰ ਹਾਂ ਗੁਰ ਕਹਿਆ ਸੋਚਿਤ ਧਰ ਹਾਂ ਆਨ ਸਿਉ ਤੋਰ ਫੇਰ ਹਾਂ ਐਸੇ ਲਾਲਨ ਪਾਇਓ ਰੀ ਸਖੀ ਰਹਾਉ ਪੰਕਜ ਮੋ ਸਰ ਹਾਂ ਪਾਗ ਨਹੀਂ ਚੱਲੈ ਹਰ ਹਾਂ ਗਹਿੜਿਓ ਮੂੜ ਨ ਰਹਾ ਅਨਿਉਪਾਵ ਕਰ ਹਾਂ ਤਉ ਨਿਕਸੈ ਸ਼ਰਨ ਪੈ ਰੀ ਸਫੀ ਫਿਰ ਫਿਰ ਚਿਤ ਫਿਰ ਹਾਂ ਬਾਨ ਗ੍ਰਹਿ ਸੰਸਾਰ ਹਾਂ ਅੰਤਰ ਏਕ ਤੇ ਰਹਾ ਬਾਹਰ ਅਨੇਕ ਧਰ ਹਾਂ ਰਾਜਨ ਜੋਗ ਕਰ ਹਾਂ ਕਹੋ ਨਾਨਕ ਲੋਗ ਅਲੋਗੀ ਰੀ ਸਖੀ ਆਸਾਵਰੀ ਮਹੱਲਾ ਪੰਜਵਾਂ ਮਨਸਾ ਏਕਮਾਨ ਹਾਂ ਗੁਰຊੁ ਨੇ ਧਿਆਨ ਹਾ ਡ੍ਰਿੜ ਸੰਤ ਮੰਤ ਗਿਆਨ ਹਾ ਸੇਵਾ ਗੁਰ ਚਰਾਨ ਹਾ ਤਉ ਮਿਲਿਐ ਗੁਰ ਕਿਰਪਾਣ ਮੇਰੇ ਮਨਾ ਰਹਾਉ ਟੂਟੇ ਅਨ ਪ੍ਰਾਨ ਹਾ ਰਵਿਓ ਸਰਬ ਥਾਨ ਹਾ ਲਹਿਓ ਜਮ ਭਿਆਨ ਹਾ ਪਾਇਓ ਪੇਟ ਥਾਨ ਹਾ ਤਉ ਚੁਕੀ ਸਗਲ ਕਾਨ ਲਹਿਨੋ ਜਿਸਮ ਥਾਨ ਹਾ ਪਹਿ ਪਾਵਕ ਪਾਰ ਪ੍ਰਾਨ ਹਾ ਨਿਜ ਕਰ ਤਿਸ ਹੈ ਥਾਨ ਹਾ ਹਰ ਰਸ ਰਸ ਹੈ ਮਾਨ ਹਾ ਲਾਠੀ ਤਿਸ ਸੁਖਾਨ ਹਾ ਨਾਨਕ ਸਹਿਜ ਸਮਾਇਓ ਰੇ ਮਨਾ ਆਸਾ ਵਰੀ ਮਹੱਲਾ ਪੰਜਵਾਂ ਹਰ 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 ਗੁਣੀ ਹਾ ਜਪਿਐ ਸਹਿਜ ਧੁਣੀ ਹਾ ਸਾਧੂ ਰਸਨ ਭਣੀ ਹਾ ਛੂਟਨ ਬਿਦ ਸੁਣੀ ਹਾ ਪਾਇਆ ਵਡਪੁਨੀ ਮੇਰੇ ਮਨਾ ਰਹਾਉ ਖੋਜਹਿ ਜਨੁ ਮੁਨੀ ਹਾਂ ਸ੍ਰਬ ਕਾ ਪ੍ਰਭ ਧਨੀ ਹਾਂ ਦੁਲਭ ਕਲੁ ਗੁਨੀ ਹਾਂ ਦੁਖ ਬਿਨਾਸਨੀ ਹਾਂ ਪ੍ਰਭ ਪੂਰਨ ਆਸਨੀ ਮੇਰੇ ਮਨਾ ਮਨ ਸੋ ਸੇਵਿਐ ਹਾਂ ਅਲਖ ਅਭੇਵਿਐ ਹਾਂ ਤਾ ਸਿਉ ਪ੍ਰੀਤ ਕਰਹਾਂ ਬਿਨ ਸਨਾਜਾਇ ਮਰਹਾਂ ਗੁਰ ਤੇ ਜਾਣਿਆ ਹਾਂ ਨਾਮਕ ਮਨ ਮਾਨਿਆ ਮੇਰੇ ਮਨਾ ਆਸਾਵਰੀ ਮਹੱਲਾ ਪੰਜਵਾ ਏਕਾ ਓਟ ਗਹੋ ਹਾਂ ਗੁਰ ਕਾ ਸ਼ਬਦ ਕਹੋ ਹਾਂ ਆਗਿਆ ਸਤ ਸਹੋ ਹਾਂ ਮਨ ਹੈ ਨਿਦਾਨ ਲਹੋ ਹਾਂ ਸੁਖ ਹੈ ਸਮਾਈਐ ਮੇਰੇ ਮਨਾ ਰਹਾਉ ਜੀਵਤ ਜੋ ਮਰੈ ਹਾਂ ਦੁ ਤਰਸੋ ਤਰੈ ਹਾਂ ਸਭ ਕੀ ਰੇਨ ਹੋਏ ਹਾਂ ਨਿਰਭਉ ਕਹੋ ਸੋਏ ਹਾਂ ਮਿਟੇ ਅੰਧੇ ਸਿਆਹਾ ਸੰਤ ਉਪਦੇਸਿਆ ਮੇਰੇ ਮਨਾ ਜਿਸ ਜਨ ਨਾਮ ਸੁਖ ਹਾਂ ਤਿਸ ਨਿਕਟ ਨਾ ਕਦੇ ਦੁਖ ਹਾਂ ਜੋ ਹਰ ਹਰ ਜਸ ਸੁਨੇ ਹਾਂ ਸਭ ਕੋ ਤਿਸ ਮੰਨੇ ਹਾਂ ਸਫਲ ਸੋ ਆਇਆ ਹਾਂ ਨਾਨਕ ਪ੍ਰਭ ਪਾਇਆ ਮੇਰੇ ਮਨਾ ਆਸਾਵਰੀ ਮਹੱਲਾ ਪੰਜਵਾਂ ਮਿਲ ਹਰ ਜਸ ਗਾਈਐ ਹਾਂ ਪਰਮ ਪਦ ਪਾਈਐ ਹਾਂ ਵਾਰਸ ਜੋ ਵਿਧੇ ਹਾਂ ਤਾ ਕਉ ਸਗਲ ਸਿਧੇ ਹਾਂ ਆਨ ਦਿਨ ਜਾਗਿਆ ਹਾਂ ਨਾਨਕ ਬੜ ਭਾਗਿਆ ਮੇਰੇ ਮਨਾ ਰਹਾ ਸੰਤ ਪਗ ਧੋਈਐ ਹਾਂ ਦੁਰਮਤ ਖੋਈਐ ਹਾਂ ਦਾਸ ਹਰੇਨ ਹੋਏ ਹਾਂ ਵਿਆਪੈ ਦੁਖ ਨਾ ਕੋਏ ਹਾਂ ਭਗਤਾ ਸ਼ਰਨ ਪਰ ਹਾਂ ਜਨਮ ਨਾ ਕਦੇ ਮਰ ਹਾਂ ਆਸਿਰ ਸੇ ਪਏ ਹਾਂ ਹਰ ਹਰ ਜਿਨ ਜਪ ਲੈ ਮੇਰੇ ਮਨਾ ਸਾਧਨ ਮੀਤ ਤੁਮਹਾਂ ਨਾਮ ਜੜਾਏ ਮੂਹਾਂ ਤਿਸ ਬਿਨ ਨਾਹੀ ਕੋਈ ਹਾਂ ਮਨ ਹੈ ਅਰਾਜ ਸੋਏ ਹਾਂ ਨਿਮਖ ਨਾ ਵੀਸ ਰਹਿ ਹਾਂ ਤਿਸ ਬਿਨ ਕਿਉ ਸਰੈ ਹਾਂ ਗੁਰ ਕਉ ਕੁਰਬਾਨ ਜਾਓ ਹਾਂ ਨਾਨਕ ਜਪੇ ਨਾਮ ਮੇਰੇ ਮਨਾ ਆਸਾ ਵਰੀ ਮਹੱਲਾ ਪੰਜਵਾਂ ਕਾਰਨ ਕਰਨ ਤੁਮਹਾਂ ਅਵਰ ਨ ਸੁਝੈ ਮੂਹਾ ਕਰਹਿ ਸੋ ਹੋਈਐ ਹਾਂ ਸਹਿਜ ਸੁਖ ਸੋਈਐ ਹਾਂ ਧੀਰਜ ਮਨ ਭਏ ਹਾਂ ਪ੍ਰਭ ਕੈ ਦਰ ਪਏ ਮੇਰੇ ਮਨਾ ਰਹਾ ਸਾਧੂ ਸੰਗ ਮੇ ਹਾਂ ਪੂਰਨ ਸੰਜ ਮੇ ਹਾਂ ਜਬ ਤੇ ਛੁੱਟੇ ਆਪ ਹਾਂ ਤਬ ਤੇ ਮਿਟੇ ਤਾਪ ਹਾਂ ਕਿਰਪਾ ਧਾਰਿਆ ਹਾਂ ਪਤ ਰਖ ਬਨਵਾਰਿਆ ਮੇਰੇ ਮਨਾ ਇਹ ਸੁਖ ਜਾਨੀਐ ਹਾਂ ਹਰ ਕਰੇ ਸੋ ਮਾਨੀਐ ਹਾਂ ਮੰਦਾ ਨਾਹੀਂ ਕੋਏ ਹਾਂ ਸੰਤ ਕੀ ਰੇਨ ਹੋਏ ਹਾਂ ਆਪੇ ਜਿਸ ਰਖੈ ਹਾਂ ਹਰ ਅੰਮ੍ਰਿਤ ਸੋ ਚਖੈ ਮੇਰੇ ਮਨਾਂ ਜਿਸ ਕਾ ਨਾਹੀਂ ਕੋਏ ਹਾਂ ਤਿਸ ਕਾ ਪ੍ਰਭੂ ਸੋਏ ਹਾਂ ਅੰਤਰਗਤ ਬੁਝੈ ਹਾਂ ਸਭ ਕਿਸੇ ਤਿਸ ਸੁਝੈ ਹਾਂ ਪਤਿਤ ਉਧਾਰ ਲੈ ਹੋ ਹਾਂ ਨਾਨਕ ਅਰਦਾਸ ਏਹ ਮੇਰੇ ਮਨਾ ਆਸਾ ਬਰੀ ਮਹੱਲਾ ਪੰਜਵਾ ਇੱਕ ਤੁਕਾ ਕੋਈ ਪਰਦੇਸ ਆਹਾਂ ਸੁਣਤ ਸੰਦੇਸ ਆਹਾਂ ਰਹਾਉ ਜਾਂ ਸਿਉ ਰਚ ਰਹੇ ਹਾਂ ਸਭ ਕਉ ਤਜ ਗਏ ਹਾਂ ਸੁਪਨਾ ਜਿਉ ਭਏ ਹਾਂ ਹਰ ਨਾਮ ਜਿਨ ਲਏ ਹਰ ਤਜ ਅਨ ਲੱਗੇ ਹਾਂ ਜਨਮ ਹੈ ਮਰ ਭਗੇ ਹਾਂ ਹਰ ਹਰ ਜਨ ਲਹੇ ਹਾਂ ਜੀਵਤ ਸੇ ਰਹੇ ਹਾਂ ਜਿਸ ਹੈ ਕਿਰਪਾਲ ਹੋਏ ਹਾਂ ਨਾਨਕ ਭਗਤ ਸੋਏ